ਤੇ ਸਾਰੇ ਸੁਪਰਸਟਾਰ ਕਰੀਮ ਪਹੁੰਚ ਰਹੀ ਆ kabaddi ਪਲੇਅਰਾਂ ਦੀ।
ਤੇ ਬਾਕੀ ਮੈਂ ਨਹੀਂ ਖੇਡਣਾ ਕਿਉਂਕਿ ਮੇਰੇ ਕਟਾਲਾਂ ਪੈ ਜਾਂਦੀਆਂ ਭਾਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਇਕੱਠੇ ਹੋਏ ਹਾਂ ਤੁਹਾਨੂੰ ਸੱਦੇ ਪੱਤਰ ਲਾਉਣ ਦੇ ਵਾਸਤੇ ਕਿ 9 ਜਨਵਰੀ ਦਿਨ ਸ਼ੁੱਕਰਵਾਰ ਨੂੰ ਇਤਿਹਾਸਿਕ ਨਗਰੀ ਆ Baba Bakala ਸਾਹਿਬ, ਜਿਸ ਧਰਤੀ ਤੇ ਇੱਕ ਸੇਵਾਦਾਰ ਹੋਏ ਨੇ ਜੋ ਮਿਸ਼ਰ ਸ਼ਹੀਦਾਂ ਤਰਨਾ ਦਲ ਵਿੱਚ ਸੇਵਾ ਕਰਦੇ ਰਹੇ ਨੇ, ਜਥੇਦਾਰ ਬਾਬਾ ਫੌਜਾ ਸਿੰਘ ਜੀ ਦੀ ਬਰਸੀ ਨੂੰ ਸਮਰਪਿਤ
ਇਹ ਦੂਸਰਾ kabaddi ਕੱਪ ਕਰਵਾਇਆ ਜਾ ਰਿਹਾ ਤੇ ਸਾਰੀ ਸੰਗਤ ਨੂੰ ਅਪੀਲ ਆ, ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਪਹੁੰਚੋ। ਤੇ ਮੈਂ ਵੀ ਦੁਆਬਾ ਸਪੋਰਟਸ ਕਲੱਬ ਕਪੂਰਥਲਾ ਵੱਲੋਂ ਸਾਡੇ ਵੀ ਸਾਰੀ ਟੀਮ ਇੱਥੇ ਆ ਰਹੀ ਆ ਤੇ ਬੜਾ ਸਹਿਯੋਗ ਦਿੰਦੇ ਆ ਕਪੂਰਥਲਾ kabaddi ਕੱਪ ਤੇ ਵੀ, ਤੇ ਹੁਣ ਸਾਡਾ ਵੀ ਫਰਜ਼ ਬਣਦਾ ਵੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਈਏ।
ਜਿਹੜੀਆਂ ਚਾਰ ਟੀਮਾਂ ਨੇ ਉਹਨਾਂ ਦੇ ਵਿੱਚ ਮੈਂ ਦੱਸਣ ਜਾ ਰਿਹਾ ਕਿ ਕਿਹੜੀਆਂ-ਕਿਹੜੀਆਂ ਟੀਮਾਂ ਨੇ। ਬਾਬਾ ਨਾਮਦੇਵ ਕਲੱਬ ਘੁਮਾਣ, ਉਹ ਸਾਡਾ ਜੱਸ ਭਲਵਾਨ ਚੌੜੇ ਮਧਰਿਆਂ ਵਾਲਾ, ਨਾਲ ਸਾਜਨ ਭੂਰੀ ਹੋਣੀ, ਅਨੂ ਹੋਣੀ, ਇਹ ਟੀਮ ਬਣਾ ਰਹੇ ਹੈ। ਤੇ ਦੂਜੀ ਟੀਮ ਹੈ ਸ਼ਹੀਦ ਬਾਬਾ ਦੀਪ ਸਿੰਘ kabaddi ਕਲੱਬ ਤੇਜਾ ਸਿੰਘ ਵਾਲਾ, ਉਹ ਗੋਪੀ ਭਲਵਾਨ ਤੇਜਾ ਸਿੰਘ ਵਾਲਾ, ਉਸ ਵੀਰ ਦੇ ਜ਼ਿੰਮੇਵਾਰੀ ਹੈ। ਤੀਜੀ ਟੀਮ ਜਿਹੜੀ ਹੈ ਉਹ ਸਾਡੇ ਬਲਜੀਤ ਸਿੰਘ ਜੀ ਤੇ ਮਹਾਨ kabaddi ਖਿਡਾਰੀ ਦੁੱਲਾ ਸੁਰਖਪੁਰੀਆ, ਸੋਨੂ ਜੈਂਪ, ਬਲਜੀਤ ਔਜਲਾ ਤੇ ਪਿੰਦੂ ਔਜਲਾ, ਉਹਨਾਂ ਦੀ ਜ਼ਿੰਮੇਵਾਰੀ ਲੱਗੀ ਹੈ। ਜਿਹੜੀ ਚੌਥੀ ਟੀਮ ਹੈ ਜੀ ਉਹ ਆਪਣੀ ਆ ਰਹੀ ਹੈ ਜੀ ਮਾਲਵੇ ਤੋਂ, ਬਹੁਤ ਵਧੀਆ ਬੁਲਾਰਾ ਰੁਪਿੰਦਰ ਜਲਾਲ, ਉਹ ਕਹਿੰਦਾ ਵਧੀਆ ਟੀਮ ਲਿਆਵਾਂਗੇ, ਨਾਲ ਯਾਰਾਂ ਦਾ ਯਾਰ ਜੱਸੀ ਸ਼ੇਰਗਿੱਲ ਬਰਨਾਲੇ ਵਾਲਾ ਕਹਿੰਦਾ ਆਪਾਂ ਵੀ ਜਿੰਦ ਜਾਨ ਲਾਵਾਂਗੇ, ਨਾਲ ਸੰਘਾ ਭਾਜੀ ਤੇ ਨਾਲ Keepa ਭਾਜੀ boxer, ਇਹ ਕਹਿੰਦਾ ਕਿ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਵਧੀਆ ਪਲੇਅਰ ਖੜਾਵਾਂਗੇ।
ਇੱਕ 50 ਸਾਲਾ ਬਜ਼ੁਰਗਾਂ ਦਾ ਮੈਚ ਹੋਊਗਾ ਤੇ ਇੱਕ 50 ਕਿਲੋ ਬੱਚਿਆਂ ਦਾ ਮੈਚ ਹੋਵੇਗਾ। ਸੋ ਸ਼ਾਰਪ 1 ਵਜੇ ਮੈਚ ਸ਼ੁਰੂ ਹੋ ਜਾਣਗੇ।
ਜੇ ਪਹਿਲੇ ਇਨਾਮ ਦੀ ਗੱਲ ਕਰਾਂ ਤੇ ਪਹਿਲਾ ਇਨਾਮ 1,25,000 ਰੁਪਇਆ, 1.25 ਲੱਖ ਦਾ ਪਹਿਲਾ ਇਨਾਮ ਹੈ, 1 ਲੱਖ ਦਾ ਦੂਸਰਾ ਇਨਾਮ ਹੈ ਤੇ ਬਾਕੀ ਜਿਹੜੇ ਫਾਈਨਲ ਦੇ ਬੈਸਟ ਹੋਣਗੇ ਉਹਨਾਂ ਨੂੰ ਸਟੈਂਡਰਡ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਸੈਮੀ ਦੇ ਜਿਹੜੇ ਬੈਸਟ ਹੋਣਗੇ ਉਹਨਾਂ ਨੂੰ 50-50 ਇੰਚੀ ਸਮਾਰਟ LEDਆਂ ਦਿੱਤੀਆਂ ਜਾਣਗੀਆਂ।
ਤੇ ਸਾਰੇ ਸੁਪਰਸਟਾਰ ਕਰੀਮ ਪਹੁੰਚ ਰਹੀ ਆ kabaddi ਪਲੇਅਰਾਂ ਦੀ।
ਤੇ ਬਾਕੀ ਮੈਂ ਨਹੀਂ ਖੇਡਣਾ ਕਿਉਂਕਿ ਮੇਰੇ ਕਟਾਲਾਂ ਪੈ ਜਾਂਦੀਆਂ ਭਾਜੀ। ਠੀਕ ਹੈ ਜੀ।
ਇਸ tournament ਦੇ ਵਿੱਚ ਹਾਕੀ ਦੇ ਜਿਹੜੇ ਓਲੰਪੀਅਨ ਪਲੇਅਰ ਨੇ ਉਹਨਾਂ ਦੇ ਮਾਪਿਆਂ ਨੂੰ
ਸੋਨੇ ਦੇ ਕੈਂਠਿਆਂ ਨਾਲ ਸਨਮਾਨਿਤ ਕਰਨਗੇ। ਬਹੁਤ ਵੱਡੀ ਗੱਲਬਾਤ ਆ ਬਾਈ। ਬਾਈ ਮਨਰੂਪ ਸਿਰਾ ਕਰ ਰਹੇ ਹੋ ਬਾਈ, ਸਾਡੇ ਵੱਲੋਂ ਪੂਰੀ ਫੁੱਲ ਸਪੋਰਟ ਬਾਈ, ਜਿੰਨੀ ਵੀ ਸਾਡੀ ਬਾਕਸਿੰਗ ਫੈਮਿਲੀ ਆ ਸਾਰਿਆਂ ਵੱਲੋਂ ਫੁੱਲ ਸਪੋਰਟ ਆ ਬਾਈ। ਆਪਣਾ ਬਾਕਸਰ ਨੀਰਜ ਗੋਇਤ ਹੁਣੀ ਹਜੇ ਦੁਬਈ ਤੋਂ ਫਾਈਟ ਜਿੱਤ ਕੇ ਆਇਆ ਤੇ ਉਹ ਵੀ ਬਾਈ ਮਨਰੂਪ ਤੇ ਜਗਰੂਪ ਭੁੱਲਰ ਨੂੰ ਪੂਰੀ ਫੁੱਲ ਸਪੋਰਟ ਕਰ ਰਿਹਾ।
ਸੋ ਸਾਰੇ ਦਰਸ਼ਕਾਂ ਨੂੰ ਬੇਨਤੀ ਆ, ਲੱਕੀ ਡਰਾ ਵੀ ਕੱਢੇ ਜਾਣਗੇ। ਸੋ ਸਾਰਿਆਂ ਨੂੰ ਬੇਨਤੀ ਆ ਜੀ, ਹੁੰਮ ਹੁਮਾ ਕੇ ਪਹੁੰਚੋ।
ਫ੍ਰੀ ਟਿਕਟਾਂ ਮਿਲਦੀਆਂ, 4 LEDਆਂ ਮਿਲਦੀਆਂ ਜੇ, ਸਾਈਕਲ ਮਿਲਣਗੇ ਜੀ 4 ਹੀ।
ਤੇ ਸਾਰੀ ਸੰਗਤ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਪਹੁੰਚੋ।
ਜੇ ਮੈਂ ਗਰਾਊਂਡ ਦੀ ਲੋਕੇਸ਼ਨ ਦੱਸਾਂ, Baba Bakala ਸਾਹਿਬ ਤੋਂ ਜਦੋਂ ਵਡਾਲੇ ਨੂੰ ਜਾਈਦਾ ਹੈ ਤੇ ਗੁਰਦੁਆਰਾ ਮਹੱਲਗੜ੍ਹ, ਜਿੱਥੇ ਨਿਹੰਗ ਸਿੰਘਾਂ ਦਾ ਜਦੋਂ ਮਹੱਲਾ ਕੱਢਿਆ ਜਾਂਦਾ ਨਾ, ਉਸ ਗਰਾਊਂਡ ਦੇ ਵਿੱਚ ਇਹ kabaddi ਦੇ ਮੈਚ ਹੋਣਗੇ, ਭਿੜਨਗੇ ਕਾਕੇ, ਪੈਣਗੇ ਪਟਾਕੇ। ਆਹ ਵੀਰ ਨੇ ਸ਼ੇਰ ਲਿਖਿਆ ਬਾਈ, ਸੁਣਾ ਮਿੱਤਰਾ ਫਿਰ ਮੇਲੇ ਬਾਰੇ ਕੁਝ।
ਆਂਦਾ Baba Bakala ਸਾਹਿਬ ਦੀ ਧਰਤੀ ਤੋਂ ਉੱਠੇ ਸਪੇਨ ਲਾਏ ਡੇਰੇ ਨੇ, ਦੱਸ ਮੈਨੂੰ ਜੱਟੀਏ ਮਨਰੂਪ ਜਗਰੂਪ ਵਰਗੇ ਕਿਹੜੇ ਨੇ। ਟੌਪ ਦਾ tournament ਕਰਵਾਉਣਾ ਤੇ ਵੱਡੇ ਵੱਡੇ ਨਾਮ ਨੇ, ਚੋਟੀ ਦੇ ਪਲੇਅਰਾਂ ਦੇ ਚੋਟੀ ਦੇ ਸਨਮਾਨ ਨੇ।
ਖੁੱਲਾ ਪੈਸਾ ਲਾਉਣਾ kabaddi ਤੇ ਇਸ ਵਾਰੀ ਭੁੱਲਰਾ, ਕਸਰ ਕੋਈ ਰਹਿਣ ਨਹੀਂ ਦੇਣੀ। ਪਲੇਅਰੋ ਤਗੜੇ ਹੋ ਜੋ, ਟਰੋਫੀ ਤੇ ਕਿਸੇ ਦੀ ਨਿਗਾਹ ਪੈਣ ਨਹੀਂ ਦੇਣੀ, ਪੈਣ ਨਹੀਂ ਦੇਣੀ।
kabaddi ਚੋਂ ਹਨੇਰਾ ਦੂਰ ਕਰੀਏ। ਪਲੇਅਰਾਂ ਨੂੰ ਬੇਨਤੀ ਆ ਵੀ ਟਾਈਮ ਨਾਲ ਪਹੁੰਚਿਓ, ਕਿਉਂਕਿ ਲਾਈਟ ਦਾ ਸਿਸਟਮ ਹਜੇ ਅਰੇਂਜ ਕੀਤਾ ਨਹੀਂ ਅਸੀਂ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ kabaddi ਲੋਏ ਲੋਏ ਖਤਮ ਹੋਵੇ। ਸੋ ਸਾਰੇ ਪਲੇਅਰਾਂ ਨੂੰ ਤੇ ਦਰਸ਼ਕ ਵੀਰਾਂ ਨੂੰ ਬੇਨਤੀ ਆ ਕਿ ਟਾਈਮ ਨਾਲ ਆਓ ਤੇ ਆਪਾਂ ਟਾਈਮ ਨਾਲ tournament ਨੂੰ ਸਮਾਪਤ ਕਰੀਏ ਜੀ।
ਧੰਨ ਧੰਨ ਬ੍ਰਹਮ ਗਿਆਨੀ ਮਹਾਂਪੁਰਸ਼ ਬਾਬਾ ਬਿਸ਼ਨ ਸਿੰਘ ਜੀ, ਧੰਨ ਧੰਨ ਹਾਜ਼ਰ ਨਾਜ਼ਰ ਗੱਦੀ ਦੇ ਮਾਲਕ ਬਾਬਾ ਜੋਗਾ ਸਿੰਘ ਜੀ ਹੁਣੀ ਵੀ ਇੱਥੇ ਹਾਜ਼ਰ ਰਹਿਣਗੇ 9 ਤਰੀਕ ਨੂੰ। ਭੁੱਲਰ ਬ੍ਰਦਰ ਜਿਹੜੇ ਨੇ ਉਹ ਹਾਕੀ ਦੇ ਪਲੇਅਰ ਸੀ ਤੇ kabaddi ਨੂੰ ਬਹੁਤ ਮਾਣ ਦੇ ਰਹੇ ਆ, ਤੇ ਫਿਰ kabaddi ਨੂੰ ਮਾਣ ਦੇ ਕੇ ਫਿਰ ਹਾਕੀ ਨੂੰ ਉਹਨਾਂ ਨੇ ਯਾਦ ਰੱਖਿਆ। ਇਹ ਬੜੀ ਵੱਡੀ ਗੱਲ ਆ। ਸਾਡੀ ਅੰਤਰਰਾਸ਼ਟਰੀ ਗੇਮ ਜਿਹੜੀ ਆ ਉਹ ਹਾਕੀ ਹੈ ਤੇ ਸਾਡੀ ਮਾਂ ਬੋਲੀ ਗੇਮ ਜਿਹੜੀ kabaddi ਹੈ, ਦੋਨਾਂ ਨੂੰ ਬੜਾ ਮਾਣ ਸਨਮਾਨ ਦੇ ਰਹੇ ਨੇ ਤੇ ਵਾਹਿਗੁਰੂ ਨੇ ਬੜਾ ਉਹਨਾਂ ਨੂੰ ਬਲ ਬਖਸ਼ਿਆ ਏ। ਬਾਬੇ ਬਿਸ਼ਨ ਹੋਣਾ ਨੇ, ਬਾਬੇ ਜੋਗਾ ਸਿੰਘ ਹੋਣਾ ਨੇ, ਭਾਈ ਫੌਜਾ ਸਿੰਘ ਕਵਤੂ ਹੋਣਾ ਨੇ ਇੰਨੇ ਜੋਗੇ ਕੀਤਾ ਇਹਨਾਂ ਨੂੰ ਵੀ ਇਹ tournament ਕਰਾ ਰਹੇ ਨੇ। ਤੇ ਜਿਹੜੇ ਆਪਣੇ ਮਾਝੇ ਦੇ ਵੱਡੇ ਫਨਕਾਰ ਨੇ kabaddi ਦੇ, ਉਹਨਾਂ ਦੋਵਾਂ ਪਲੇਅਰਾਂ ਨੂੰ, ਭੂਰੀ ਤੇ ਆਪਣਾ ਜਿਹੜਾ ਹੈ ਸਾਜਨ, ਉਹਨਾਂ ਨੂੰ ਜੀਪਾਂ ਦਿੱਤੀਆਂ ਜਾਣਗੀਆਂ ਭੁੱਲਰ ਪਰਿਵਾਰ ਵੱਲੋਂ ਤੇ ਸਾਰੇ ਭਰਾਵਾਂ ਵੱਲੋਂ। ਨਿੱਘੀ ਜੀ ਆਇਆਂ ਤੇ ਖੁੱਲੇ ਸੱਦੇ ਨੇ। ਸਾਰੀਆਂ ਫੌਜਾਂ 9 ਤਰੀਕ ਨੂੰ, 9 ਜਨਵਰੀ ਨੂੰ ਹੁਮ ਹਮਾ ਕੇ ਪਹੁੰਚਣ।
ਗਰਾਊਂਡ ਆਲਮੋਸਟ ਰੈਡੀ ਹੋ ਚੁੱਕੀ ਆ ਤੇ ਜਗਰੂਪ ਵੀ ਇੱਕ ਦੋ ਦਿਨਾਂ ਦੇ ਵਿੱਚ ਆ ਰਿਹਾ ਆ, ਤੇ ਸਾਰੇ ਦਰਸ਼ਕ ਪਹੁੰਚੋ ਤੇ kabaddi ਕੱਪ ਨੂੰ ਆਪਾਂ ਭਰਵਾਂ ਹੁੰਗਾਰਾ ਦੇਈਏ ਜੀ। ਜਿਹੜੇ ਮੇਰੇ ਵੀਰ ਦੂਰ ਆ, ਕਿਤੇ ਬਾਹਰਲੇ ਵਿਦੇਸ਼ਾਂ ਦੀ ਧਰਤੀ ਤੇ ਰਹਿੰਦੇ ਆ, ਉਹ ਇਸ ਨੂੰ Live ਦੇਖ ਸਕਦੇ ਆ, ਪਰ ਜਿਹੜੇ ਲਾਗੇ ਆ ਉਹ ਆ ਕੇ ਇੱਥੇ ਆਪਣੀ ਅੱਖੀਂ ਦੇਖੀਏ, ਹੋਰ ਵੀ ਮਜ਼ਾ ਆਊਗਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।